ਵੜਿੰਗ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਕਾਂਗਰਸੀ ਆਗੂ ਵਿਜੇਂਦਰ ਸਿੰਗਲਾ ਸਣੇ ਕਈ ਉੱਘੇ ਕਾਂਗਰਸੀ ਆਗੂ ਮੌਜੂਦ ਰਹੇ। ਇਸ ਮੌਕੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਂਗਰਸੀ ਵਰਕਰਾਂ ਨੂੰ ਮਿਲ ਜੁਲ ਕੇ ਕੰਮ ਕਰਨ ਦੇ ਲਈ ਕਿਹਾ ਅਤੇ ਕੁਝ ਨਵੇਂ ਵਰਕਰ ਵੀ ਪਾਰਟੀ ਦੇ ਨਾਲ ਜੁੜੇ। ਇਸ ਮੌਕੇ ਤੇ ਉਹਨਾਂ ਨੇ ਸੱਤਾ ਧਿਰ ਦੇ ਵਿਰੋਧੀ ਧਿਰਾਂ ਤੇ ਵੀ ਨਿਸ਼ਾਨੇ ਸਾਧੇ ਨੇ।
ਬਲਾਚੌਰ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਜੇ ਮੰਗੂਪੁਰ ਸਾਹਿਬ, ਦਰਸ਼ਨ ਲਾਲ ਮੰਗੂਪੁਰ ਸਾਹਿਬ ਹੋਰਾਂ ਨੇ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਤਹਿਤ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਡਲਵੀ ਸਾਹਿਬ ਔਰ ਨਾਲ ਹੀ ਨਾਲ ਇੱਥੋਂ ਚੁਣਾਵ ਲੜੇ ਔਰ ਸਾਡੇ ਜੁਆਇੰਟ ਟ੍ਰੈਜ਼ਰਰ ਪਾਰਟੀ ਦੇ ਵਿਜੇਂਦਰ ਸਿੰਗਲਾ ਸਾਹਿਬ ਐਂਡ ਅਮਰ ਸਿੰਘ ਰਾਣਾ ਕੇਪੀਜੀ, ਅਸੀਂ ਸਾਰੇ ਲੋਕਾਂ ਨੇ ਆ ਕੇ ਅੱਜ ਸੰਗਠਨ ਦੇ ਲੋਕਾਂ ਨਾਲ ਗੱਲਬਾਤ ਕੀਤੀ ਔਰ ਜਿਸ ਪ੍ਰਕਾਰ ਸੰਗਠਨ ਦੀ ਮਜ਼ਬੂਤੀ ਹੋਣੀ ਚਾਹੀਦੀ ਹੈ, ਉਹਦੇ ਚ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਕਠਿਨਾਈਆਂ ਹੈ, ਉਹਦੇ ਤੇ ਅੱਜ ਉਹਨਾਂ ਦੇ ਨਾਲ ਸਾਹਮਣੇ ਤੋਂ ਉਹਨਾਂ ਨੂੰ ਮਾਈਕ ਦੇ ਕੇ ਉਹਨਾਂ ਦੇ ਵਿਚਾਰ ਸੁਣੇ ਔਰ ਜਿਹਦੇ ਵਿੱਚ ਸਾਨੂੰ ਕਾਫੀ ਤਾਦਾਦ ਦੇ ਵਿੱਚ ਇਹ ਲੱਗਿਆ ਕਿ ਸਾਡਾ ਸੰਗਠਨ ਮਜ਼ਬੂਤੀ ਦੇ ਵੱਲ ਵਧ ਰਿਹਾ ਹੈ। ਲੇਕਿਨ ਹਾਂ, ਸੰਗਠਨ ਦੇ ਵਿੱਚ ਜਿਹੜੀਆਂ ਛੋਟੀਆਂ ਤਰੁੱਟੀਆਂ ਜਾਂ ਕੋਈ ਕਮੀਆਂ ਹੈਗੀਆਂ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੀਆਂ ਕਰਾਂਗੇ।
ਸਾਂਝੀ ਭਾਈਚਾਰਾ ਜਿਹੜਾ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਅੰਮ੍ਰਿਤਸਰ ਦਾ ਇੱਕ ਉਦਾਹਰਣ। ਸਰ, ਕਾਂਗਰਸ ਕੀ ਸਰਕਾਰ ਦੇ ਨਾਲ ਰਲ ਕੇ ਆਮ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਊਗੀ ਜੀ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਚੁੱਕਾ ਹੈ ਕਿਉਂਕਿ ਪੰਜਾਬ ਦੀ ਹਾਲਾਤ
ਦੇਖੋ, ਜਿੱਥੇ ਅਮਨ ਸ਼ਾਂਤੀ ਦੀ ਗੱਲ ਹੈ, ਸਾਂਝੀ ਵਾਰਤਾ ਦੀ ਗੱਲ ਹੈ, ਹਮੇਸ਼ਾ ਕਾਂਗਰਸ ਪਾਰਟੀ ਦਾ ਮੋਹਰੀ ਹੋ ਕੇ ਅੱਗੇ ਰਹੀ। ਨਾ ਕੇਵਲ ਅਸੀਂ ਸਾਰੇ ਆਪਦੇ ਸਵਾਰਥ ਛੱਡ ਕੇ, ਨਿੱਜੀ ਸਵਾਰਥ ਛੱਡ ਕੇ, ਜਿੱਥੇ ਸਾਂਝੀ ਵਾਰਤਾ ਦੀ ਗੱਲ ਹੈ, ਜਿੱਥੇ ਪੰਜਾਬ ਦੀ ਗੱਲ ਹੈ, ਜਿੱਥੇ ਪੰਜਾਬੀਅਤ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਉੱਥੇ ਕਾਂਗਰਸ ਪਾਰਟੀ ਸਾਰਾ ਕੁਝ ਭੁੱਲ ਕੇ ਪਹਿਲੇ ਕਦਮ
ਉਹਦੇ ਵਿੱਚ ਦੇਖਣਾ ਕੈਸੇ ਕਰਨੀ।